ਦੱਸੋ ਬਾਬਾ ਜੀ, ਤੁਹਾਡਾ ਕਿਹੜਾ ਪਿੰਡ ਸੀਗਾ ਉੱਥੇ ਪਾਕਿਸਤਾਨ 'ਚ?
ਮਣਸੀਪੁਰਾ।
ਮਣਸੀਪੁਰਾ।
ਮਣਸੀ।
ਇਹ ਕਿਹੜਾ ਜ਼ਿਲ੍ਹਾ ਪੈਂਦਾ ਸੀਗਾ?
ਇਹ ਆਪਣਾ ਵਜ਼ੀਰਾਬਾਦ ਪੈਂਦਾ ਸੀ।
ਵਜ਼ੀਰਾਬਾਦ।
ਹਾਂ।
ਅੱਛਾ, ਉੱਥੇ ਉੱਥੇ ਕੋਈ ਤੁਹਾਨੂੰ ਪੁਰਾਣਾ ਕੋਈ ਯਾਦ ਹੋਵੇ ਤੁਹਾਡਾ ਉੱਥੋਂ ਦਾ ਕੋਈ, ਜਿਹੜਾ ਉੱਥੇ ਰਹਿ ਗਿਆ ਹੋਵੇ ਕੋਈ?
ਉੱਥੇ ਰਿਹਾ ਰਿਹਾ ਕੋਈ ਨਹੀਂ ਸਾਡਾ ਉੱਥੇ ਕੋਈ।
ਕੋਈ ਅੱਛਾ, ਆਪਣਾ ਸਿੱਖਾਂ ਦਾ ਹੀ ਸੀ ਸਾਰਾ ਪਿੰਡ?
ਉਹ ਪਿੰਡ ਸਿੱਖਾਂ ਦਾ ਹੀ ਸਾਰਾ ਹੀ।
ਅੱਛਾ, ਮਣਸੀਪੁਰਾ।
ਮਣਸੀਪੁਰਾ, ਪਰਾ ਚੂਹਾ ਮਲ ਸੀ।
ਅੱਛਾ।
ਭਗਵਾਨਪੁਰਾ।
ਅੱਛਾ।
ਇਹ ਚਾਰ ਪਿੰਡ ਇੱਧਰ, ਇਹ ਚਾਰ ਪਿੰਡ ਹੀ ਸੀ ਇੱਧਰ ਇਕੱਠੇ।
ਅੱਛਾ, ਉੱਥੇ ਨੇੜੇ ਨੇੜੇ ਜਿਹੜੇ ਸੀਗੇ।
ਨੇੜੇ ਨੇੜੇ।
ਓਕੇ।
ਤੇ ਇਹਨਾਂ ਨੂੰ ਮਿਲਟਰੀ ਲਿਆਈ ਸੀ ਕੱਢ ਕੇ ਪੈ ਇਕੱਠੇ ਕਰਕੇ।
ਅੱਛਾ।
ਹੈਂ ਜੀ, ਅਸੀਂ ਫਿਰ ਵਜ਼ੀਰਾਬਾਦ ਰਹੇ ਦੋ ਤਿੰਨ ਦਿਨ।
ਜੀ।
ਕੈਂਪ ਉੱਥੇ ਰਿਹਾ।
ਅੱਛਾ।
ਉੱਥੋਂ ਫਿਰ ਥੋੜ੍ਹੇ ਥੋੜ੍ਹੇ ਬੰਦੇ ਗੱਡੀਆਂ 'ਤੇ ਚਾੜ੍ਹ ਕੇ ਤੇ ਆਪਣੇ ਇੱਧਰ ਲੈ ਆਂਦੇ ਲਾਹੌਰ। ਫਿਰ ਲਾਹੌਰ ਗੱਡੀ ਰੋਕ ਲਈ ਸਾਡੀ।
ਅੱਛਾ।
ਉਦੋਂ ਨਾ ਲਾਹੌਰ ਗੱਡੀ ਰੋਕ ਲਈ ਸੀ।
ਹਾਂਜੀ।
ਉੱਥੋਂ ਫਿਰ ਮਿਲਟਰੀ ਨੇ ਕੱਢ ਕੇ ਸਾਨੂੰ ਇੱਕ ਇੱਕ ਡੱਬੇ 'ਚੋਂ ਤੇ ਮੁਗਲਪੁਰੇ ਪਹੁੰਚਾ ਦਿੱਤਾ ਸੀ।
ਹੂੰ।
ਅੱਗੇ ਮੁਗਲਪੁਰਾ ਪੈਂਦਾ ਸੀ। ਹਾਂਜੀ।
ਤੇ ਰਾਹ 'ਚ ਫਿਰ ਤੁਹਾਡੇ ਨਾਲ ਕੋਈ ਦਿੱਕਤ ਤਾਂ ਨਹੀਂ ਆਈ ਜਿਵੇਂ ਤੁਸੀਂ ਆਏ ਫਿਰ?
ਨਹੀਂ, ਉਹ ਦਿੱਕਤ ਕੋਈ ਨਹੀਂ ਸਾਨੂੰ, ਕੋਈ ਇਹਨਾਂ ਪਿੰਡਾਂ ਨੂੰ ਨਹੀਂ ਆਈ। ਜਿਹੜਾ ਸਾਡਾ ਅਸਲੀ ਪਿੰਡ ਸੀ ਜਿੱਥੇ ਤੇਰਾਂ ਚੱਕ ਸੀ, ਉੱਥੇ ਮੇਰੇ ਦਾਦਕੇ ਰਹਿੰਦੇ ਸੀ।
ਅੱਛਾ। ਜੀ।
ਉਹਨਾਂ ਦੀ ਵੱਢ ਟੁੱਕ ਹੋਈ ਆ ਉੱਥੇ।
ਓਹੋ, ਅੱਛਾ।
ਹਾਂ, ਉਹ ਬੜੇ ਔਖੇ ਆਏ।
ਤੇਰਾਂ ਚੱਕ ਵਾਲੇ।
ਤੇਰਾਂ ਚੱਕ ਵਾਲੇ।
ਉਹ ਉਹ 'ਚੋਂ ਲੱਗੇ ਹਨ ਸਿਰੇ ਪੂਰੇ ਕਿ ਨਹੀਂ?
ਉਹ ਉਹ ਮਤਲਬ ਪਿੰਡ ਸੀ ਨਾਲੇ ਪਰਾ ਪੈਂਦਾ ਸੀ ਆਪਣੇ, ਦੋ ਤਿੰਨ ਪਿੰਡ ਸੀ, ਪਰ ਮੇਰੇ ਯਾਦ ਕੋਈ ਨਹੀਂ ਰਹਿੰਦੇ, ਇੱਕ ਯਾਦਗਿਰੀ ਦੀ ਜੱਬ ਕਰਦਾ।
ਆਹੋ, ਇਹ ਵੀ ਹੈਗਾ।
ਹਾਂ।
ਯਾਦਗਿਰੀ ਬੰਦੇ ਦੀ ਫਿਰ ਘਟ ਜਾਂਦੀ ਹੈ ਜਿਵੇਂ ਜਿਵੇਂ ਉਮਰ ਜਾਂਦੀ।
ਨਹੀਂ ਮੇ- ਮੇ- ਨਹੀਂ, ਮੇਰੀ ਮੇਰਾ ਟੱਬਰ ਸੀ ਨਾ, ਉਹ ਜਿੰਨੇ ਵੀ ਕਿਤੋਂ ਵੀ ਗੱਲ ਸੁਣਦਾ, ਕੋਈ ਵੀ ਸਤਸੰਗ ਦੀ ਜਾਂ ਕਿਸੇ ਤਰ੍ਹਾਂ ਦੀ, ਉਹਦੀ ਯਾਦਗਿਰੀ ਬੜੀ ਸੀ, ਬਹੁਤ ਯਾਦਗਿਰੀ ਸੀ।
ਜੀ। ਜੀ। ਆਹਾ ਹਾ।
ਹਾਂ, ਵੇਲੇ ਵੀ ਇੱਥੋਂ ਆਪਣੇ ਉੱਥੇ ਗਏ ਜਿੱਥੇ ਆਪਣਾ ਅ, ਰਿੱਠੇ ਮਿੱਠੇ ਹੋਏ ਆ।
ਅੱਛਾ, ਹਾਂ, ਰੀਠਾ ਸਾਹਿਬ।
ਉੱਥੇ ਗਈ ਸੀ, ਮੇਰੇ ਟੱਬਰ ਗਿਆ ਸੀ।
ਅੱਛਾ ਅੱਛਾ।
ਵੇਖ ਕੇ ਸਾਰਾ ਸੀਨ ਆਈ ਹੈ।
ਹੂੰ।
ਗੁਰੂ ਨਾਨਕ ਜੀ ਉੱਥੇ ਤਿੰਨ ਘੋੜਿਆਂ ਦੇ ਬਦਲੇ ਤਿੰਨ ਵਾਰੀ ਵਿਕਿਆ।
ਹਾਂ।
ਹੈਂ ਜੀ।
ਰੀਠਾ ਸਾਹਿਬ।
ਹਾਂ, ਗਿੱਠਾ ਸਾਹਿਬ।
ਹਾਂ।
ਇਹ ਗੱਲਾਂ ਨੇ ਬਈ ਪੁਰਾਣੀਆਂ ਸੱਜਣ, ਮੇਰੇ ਖਿਆਲ ਨਹੀਂ ਰਹਿੰਦਾ ਬਸ।
ਤਾਂ ਦੀ ਸੁਣਾਓ ਕੋਈ।
ਹਾਂਜੀ, ਹਾਂ।
ਤੁਹਾਡੇ ਉੱਥੇ ਮੁਸਲਮਾਨਾਂ ਦਾ ਪਰਿਵਾਰ ਤਾਂ ਨਹੀਂ ਸੀ ਕੋਈ ਪਿੰਡ 'ਚ?
ਨਾ, ਪਿੰਡ ਦੇ ਵਿੱਚ ਇੱਕ ਹੈ ਹੀ ਘਰ, ਉਹ ਵੀ ਤਰਖਾਣ ਸੀਗਾ।
ਅੱਛਾ।
ਮੁਸਲਮਾਨ ਦਾ, ਹੋਰ ਕੋਈ ਨਹੀਂ ਸੀ।
ਅੱਛਾ, ਉਹ ਉੱਥੇ ਹੀ ਰਹਿ ਗਏ ਕਿ ਆ ਗਏ ਉੱਥੋਂ?
ਉਹਨਾਂ ਨੇ ਉੱਧਰ ਹੀ ਰਹਿਣਾ ਸੀਗਾ।
ਉਹ ਉੱਥੇ ਹੀ ਰਹਿ ਗਏ।
ਹਾਂ।
ਅੱਛਾ ਅੱਛਾ।
ਤੇ ਇਸ ਤਰ੍ਹਾਂ ਹੀ ਉਹ ਡੰਗਰ ਬੱਚਾ ਜਿਹੜਾ ਮੇਰਾ ਪਿਓ ਨੂੰ ਜਾਣਦੇ ਸੀ, ਮੈਂ ਨਾਂ ਭੁੱਲ ਗਿਆ।
ਅੱਛਾ ਜੀ।
ਵੀ ਜਿਹੜੇ ਸਾਡੇ ਡੰਗਰ ਸੀ, ਘਰ ਬਾਰ ਉੱਨੀ ਸੌ ਆਏ ਸੀ।
ਜੀ। ਅੱਛਾ, ਸਾਰੇ ਹੀ?
ਸਾਰੇ ਫਿਰ ਸੰਭਾਲਣੇ ਸੀ, ਹੋਰ ਕੀ ਕਰਨਾ ਸੀ।
ਹਾਂ।
ਤੇ ਫਿਰ ਮੇਰੇ ਪਿਓ ਨੂੰ ਆਖਣਾ ਗਾ, ਸਰਦਾਰ ਸਿੰਘ ਮੇਰੇ ਪਿਓ ਦਾ ਨਾਂ ਸੀ।
ਅੱਛਾ।
ਇਹ ਸਰਦਾਰ ਸਿੰਘ, ਜਦੋਂ ਵੀ ਤੁਸੀਂ ਜੇ ਆ ਵੀ ਜਾਓ, ਆਪਣਾ ਡੰਗਰ ਬੱਚਾ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਲੈ ਲਿਓ ਜੇ।
ਅੱਛਾ।
ਹੈਂ ਜੀ, ਹਾਂ, ਇਹ ਚੀਜ਼ਾਂ ਨੇ ਵੀ ਇਸ ਕਰਕੇ ਖਿਆਲ ਨਹੀਂ ਐਡੀਆਂ।
ਨਹੀਂ, ਉੱਥੇ ਬਾਬਾ ਜੀ ਜਿਵੇਂ ਗਰੀਬੀ ਦਾ ਵਾ ਤਾਂ ਬਹੁਤ ਹੋਣਾ ਜਿਵੇਂ?
ਨਹੀਂ, ਕੋਈ ਗਰੀਬੀ ਦਾ ਬਾਰੀ ਉੱਥੇ ਸਗੋਂ ਮੌਜਾਂ ਸੀਗੀਆਂ।
ਅੱਛਾ।
ਪਾਣੀ ਪੈ- ਨਹਿਰਾਂ ਦੇ ਪੈਂਦੇ ਸੀ।
ਹਾਂ।
ਹੈਂ ਜੀ।
ਜੀ।
ਤੇ ਖਰਬੂਜਾ ਬੜਾ ਹੁੰਦਾ ਸੀ, ਦੁਆਣੇ ਹੁੰਦੇ ਸੀ।
ਅੱਛਾ।
ਹਰ ਇੱਕ ਚੀਜ਼ ਹੁੰਦੀ ਸੀ, ਕਮਾਦ ਹੁੰਦੇ ਸੀ।
ਵਾਹ।
ਹੈਂ।
ਜ਼ਮੀਨ ਚੰਗੀ ਉਧਰ।
ਜ਼ਮੀਨ ਚੰਗੀ ਹੈ, ਠੰਡੀ ਠੰਡੀ ਜ਼ਮੀਨ ਸੀ।
ਵਧੀਆ ਜ਼ਮੀਨ ਉਧਰ ਚਲੀ ਗਈ ਆਪਣੀ ਨਾ।
ਹਾਂ, ਜ਼ਮੀਨਾਂ ਬੜੀਆਂ ਸੋਹਣੀਆਂ ਸੀ।
ਹੂੰ।
ਫਸਲ ਬਥੇਰੀ ਹੁੰਦੀ ਸੀ।
ਇਹ ਗੱਲ ਹੈ, ਕਿਸੇ ਚੀਜ਼ ਦਾ ਘਾਟਾ ਕੋਈ ਨਹੀਂ ਸੀ। ਮੈਂ ਤੇ ਇਹੀ ਕਹਿਣਾ ਬਈ ਬਸ ਉਹ ਟਾਈਮ ਹੀ ਇਹੋ ਜਿਹਾ ਹੀ ਬਣਿਆ, ਮਾੜਾ ਟਾਈਮ ਸੀ ਹੋਇਆ।
ਮਾੜਾ ਟਾਈਮ ਸੀਗਾ। ਉਹ ਗਲਤ ਹੋਇਆ ਟਾਈਮ ਬਹੁਤ।
ਚਲੋ ਫਿਰ ਉਹ ਟਾਈਮ ਨੇ ਹੋਣਾ ਹੀ ਸੀ ਨਾ ਇਹ, ਹੈ ਜੀ।
ਹੂੰ ਹੂੰ ਨਹੀਂ ਚਲੋ ਫੇਰ ਵੀ ਬਹੁਤ ਲੋਕ ਮਰਵਾਤੇ ਨਾ ਉਸ ਟਾਈਮ ਨੇ।
ਹਾਂ, ਨਹੀਂ ਬੜੇ ਮਰੇ ਨੇ ਲੋਕ, ਐਸੀ ਗੱਲ ਨਹੀਂ।
ਹਾਂ
ਇੱਕ ਗੱਡੀ ਉੱਧਰੋਂ ਭਰੀ ਕੇ ਆਈ ਸੀ ਆਪਣੇ ਸਿੱਖਾਂ ਦੀ, ਅਤੇ ਨਹਿਰੂ ਨੇ ਫਿਰ ਰੋਕਤੀ ਸੀ, ਇੱਕ ਗੱਡੀ ਆ ਗਈ, ਹੋਰ ਨਾ ਮੁੜ ਕੇ ਆਇਓ ਜੀ ਇੱਥੇ ਕੋਈ।
ਜੀ। ਅੱਛਾ। ਹਾਂ,
ਇਹ ਚੀਜ਼ਾਂ ਵੀ ਕਤਲ ਬਹੁਤ ਹੋਇਆ ਉੱਥੇ।
ਇਹ ਨਹਿਰੂ ਹੋਰਾਂ ਨੇ ਕੀਤਾ ਜਿਹਦਾ ਗੜਬੜ ਤੇ ਅਸਲੀ ਗੜਬੜ ਕੀਤੀ ਇਹਨਾਂ ਨੇ, ਗਾਂਧੀ ਨੇ ਤੇ ਨਹਿਰੂ ਨੇ।
ਆਹੋ, ਨਹਿਰੂ ਨਹਿਰੂ ਨੇ, ਹਾਂ ਇਹ ਚੀਜ਼ਾਂ ਨੇ ਵੀ ਉਹ ਵਕਤ ਹੈ ਮਾੜਾ ਸੀ।
ਸਹੀ ਗੱਲ ਹੈ। ਹੂੰ
ਫਿਰ ਉਸ ਵਕਤ ਪਾਣੀ ਬੜਾ, ਦਰਿਆ ਚੜ੍ਹ ਗਏ, ਰੌਂ ਆ ਗਏ, ਬੁਰੇ ਹਾਲ, ਬਾਂਕੇ ਦਿਹਾੜੇ ਹੋਏ ਆ ਲੋਕਾਂ ਦੇ।
ਹੂੰ ਹਾਏ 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 ਹਾਏ।
ਹਾਂ, ਅਸੀਂ ਫਿਰ ਉੱਥੋਂ ਆ ਕੇ ਪੰਡੋਰੀਆਂ ਰਹੇ ਹਾਂ,
ਹਾਂ, ਅੱਛਾ ਜੀ। ਇਹ ਅੰਮ੍ਰਿਤਸਰ ਜ਼ਿਲ੍ਹੇ 'ਚ?
ਅੰਮ੍ਰਿਤਸਰ ਵੀ ਰਹੇ ਹਾਂ ਪੰਜ ਦਸ ਦਿਨ।
ਅੱਛਾ, ਪੰਡੋਰੀਆਂ ਇਹ ਕਿੱਥੇ ਪੈਂਦੀ?
ਪੰਡੋਰੀਆਂ ਇਹ ਪਿੱਛੇ ਪੈਂਦੀ ਕਰਤਾਰਪੁਰ ਦੇ ਅਗਲੇ ਪਾਸੇ ਪੈਂਦੀ।
ਅੱਛਾ, ਹੈਗੀ ਹੈਗੀ ਪੰਡੋਰੀਆਂ।
ਹਾਂ,
ਉੱਥੇ ਵੀ ਰਾਜਪੂਤਾਂ ਦੇ ਬਹੁਤ ਪਰਿਵਾਰ ਨੇ।
ਉੱਥੇ ਹੁਣ ਸੇ ਬੈਠੇ ਨੇ ਜਿਹੜੇ ਆਪਣੇ ਉੱਥੋਂ ਬੰਸੀਪੁਰੇ ਦੇ ਬੰਦੇ ਨੇ, ਉੱਥੇ ਬੈਠੇ ਨੇ ਸਾਡੇ ਪਿੰਡ ਦੇ।
ਅੱਛਾ ਅੱਛਾ।
ਹਾਂ, ਉੱਥੇ ਬੈਠੇ ਨੇ ਉੱਧਰ ਹੀ।
ਉਹ ਪੁਰਾਣਾ ਕੋਈ ਕੋਈ ਰਹਿ ਗਿਆ ਬਾਬਾ ਜੀ ਹੁਣ ਪੁਰਾਣਿਆਂ ਚੋਂ?
ਹੁਣ ਪੁਰਾਣੇ ਬੰਦੇ ਤਾਂ ਰਹੇ, ਨਵੇਂ ਵੀ ਨਹੀਂ ਰਹੇ ਜਿਹੜੇ ਹੁਣ ਮੇਰੇ ਆਣ ਦੇ ਨਾ ਜਿਹੜੇ, ਕੋਈ ਮੇਰੇ ਖਿਆਲ 'ਤੇ ਰਿਹਾ ਹੀ ਨਹੀਂ ਕੋਈ ਵੀ।
ਹਾਂ, ਨਵੇਂ ਵੀ ਨਹੀਂ ਰਹੇ। ਹਾਂ। ਹੂੰ।